ਮਸ਼ੀਨ ਗਈ ਆ ਜੀ ਚੱਲ, ਮੈਂ ਰੋਟੀਆਂ ਲਾਉਂਦਾ ਸੀ, ਮਸ਼ੀਨ ਮੈਂ ਦਿੱਤੀ ਚੱਲ, ਸੋਨੂੰ ਵੀਰ ਆ ਕੇ ਚਾਲੂ ਕਰਾ ਗਿਆ ਤੇ ਮੈਂ ਹੁਣ ਜਾਣਾ ਦੁਕਾਨ ਵੱਲ। ਮੈਨੇ ਕਿੰਨਾ ਟਾਈਮ ਚੱਲਦਾ। ਅੱਜ ਚਾਰ ਤਿੰਨ ਦਿਨ ਤਿੰਨ ਦਿਨ ਬੈਠੇ, ਚਾਰ ਦਿਨ, ਅੱਜ ਚਾਲੂ ਕਰਤੀ ਆ। ਤੇ ਕੁਛ ਇਦਾਂ ਦਾ ਵਿਊ, ਮਾਹੌਲ ਚਾਲ ਓਕੇ ਆ। ਆਹ ਤੁਰੀ ਆਉਂਦੀ ਮਸ਼ੀਨ। ਹੁਣ ਪਿੰਡ ਦੇ ਉੱਧਰ ਜਾਣਾ ਵੱਢਣ, ਇੱਧਰ ਇੱਕ ਇੱਕ ਦੋ ਕਿੱਤੇ ਸੀ, ਉਹ ਵੱਢ ਆਏ ਆ। ਇੱਥੇ ਹੋ ਗਈ ਸੀ ਕਲੋਲ, ਬੰਦੇ ਨੇ ਦੋ ਮਸ਼ੀਨਾਂ ਸੱਦ ਲਈਆਂ, ਆਪਣੀ ਵੀ ਸੱਦ ਲਈ, ਉਹ ਵੀ ਸੱਦ ਲਈ। ਹੁਣ ਉਹ ਤੇ ਚੱਲੇ ਆ ਕੱਢ ਕੇ ਤੇ ਆਪਾਂ ਲੱਗੇ ਆ ਵੱਢਣ। ਤੇ ਕਦੀ ਕਦੀ ਇਦਾਂ ਵੀ ਹੋ ਜਾਂਦਾ ਜੇ।
ਮੜਾ ਆ ਇੱਥੇ ਹੈਗਾ ਉਹ ਫੱਲਾ ਆ ਵੀ ਇੰਜਨ ਚ।
ਅੱਜ ਚਲਾਈ ਸੀ ਮਸ਼ੀਨ ਤੇ ਆ ਵਾਪਸੀ ਵਾਲਾ ਪਾਈਪ ਲੀਕ ਹੋ ਗਿਆ ਮਾੜਾ ਜਿਹਾ, ਉਹਨੂੰ ਡਏ ਐਮਸੀ ਲਾਉਣ। ਰੇਂਜ ਕਿੱਥੇ ਆ ਗਈ ਆ? ਜਾਵਾਂਗੇ ਉਧਰ ਸ਼ਹਿਰ ਵੱਲ ਨੂੰ ਤੇ ਕਰ ਦਾਂਗੇ ਅਪਲੋਡ।
ਨਹੀਂ, ਇੱਥੇ ਹੈਗੀ ਮਾੜੀ ਮੋਟੀ।
ਇੱਕ ਤਾਂ ਨੈਟਵਰਕ ਨਹੀਂ ਹੁੰਦਾ ਤੇ ਵੀਡੀਓ ਬਣਾਉਂਦਾ ਜੀ ਨਹੀਂ ਕਰਦਾ ਕਿਉਂਕਿ ਅਪਲੋਡ ਨਹੀਂ ਹੁੰਦੀ।
ਉਹਦੇ ਨਾਲ ਕਰ ਜੀਓ ਨਾ ਬਾਬੇ, ਉਹਦੇ ਨਾਲ ਜੀਓ ਨਾ ਕਰ ਕਨੈਕਟ।
ਤੇ ਹੁਣ ਅੱਜ ਬਣਾਉਣ ਲੱਗੇ ਆ
ਤੇ ਐਮਸੀ ਮਿਲਦਾ ਹੀ ਹੋਣਾ।
ਤੇ ਜਾਵਾਂਗੇ ਸ਼ਹਿਰ ਵੱਲ ਨੂੰ ਤੇ ਅਪਲੋਡ ਕਰ ਦਾਂਗੇ ਰਾਤ ਨੂੰ ਜਾ ਕੇ। ਤਾਂ ਇਹ ਇੱਕ ਤੇ ਮਿਹਨਤ ਵੱਖਰੀ ਪੈ ਗਈ ਸਾਨੂੰ,
ਜ਼ੋਰ ਬੜਾ ਲੱਗਣ ਡਿਆ ਮਲਦੇ।
ਮਨ ਤੇ ਨਹੀਂ ਵੀਡੀਓ ਬਣਾ ਕੇ ਅਪਲੋਡ ਕਰਨ ਤੇ। ਮਾੜਾ ਜਿਹਾ ਲੀਕ ਕਰਦੇ ਪਏ। ਆਪਾਂ ਆਏ ਆ ਅਸ਼ੋਕ ਨਗਰ, ਉੱਥੋਂ ਪੈ ਗਿਆ ਮੈਨੂੰ ਤਕਰੀਬਨ ਤਕਰੀਬਨ ਚੌਵੀ ਤੇ ਦਸ ਚੌਂਤੀ ਚਾਲੀ ਕਿਲੋਮੀਟਰ। ਡੀਜ਼ਲ ਵਾਲਾ ਬੈਂਜੋ ਬੁਲਟ ਖਰਾਬ ਹੋ ਗਿਆ ਸੀ, ਬੈਂਜੋ ਬੁਲਟ ਸਲਿੱਪ ਮਾਰ ਗਿਆ ਤੇ ਉਹ ਲੈਣ ਆਏ ਆ। ਹਾਲਾਂਕਿ ਮਸ਼ੀਨ ਚੱਲਣ ਦੀ ਆ, ਜੁਗਾੜ ਜੁਗੜ ਲਾ ਕੇ ਚਲਾਤੀ ਆ ਤੇ ਮੈਂ ਕਿਹਾ ਮੈਂ ਲੈ ਹੀ ਜਾਂਦਾ ਵਾ। ਤੇ ਹੁਣ ਦੁਕਾਨਾਂ ਲੱਭਦੇ ਫਿਰਦੇ ਆ ਇੱਥੇ ਸਪੇਅਰ ਪਾਰਟ ਦੀਆਂ। ਵੱਡੇ ਭਰਾ ਨੂੰ ਫੋਨ ਕਰਕੇ ਪੁੱਛਿਆ, ਉਹਨੇ ਦੱਸੀ ਇੱਕ ਦੁਕਾਨ, ਉਧਰ ਨੂੰ ਜਾਣਦੇ ਆ ਵਾ।
ਜਦੋਂ ਕਿਤੇ ਤਾਂ ਚੱਲਦੇ ਕੰਮ ਦੇ ਖਿਲਾਰ ਪੈ ਜੇ ਨਾ ਮਾੜੀ ਮੋਟੀ ਗੱਲ ਤੋਂ, ਉਦੋਂ ਮੁੰਡ ਪੰਗਾ ਪੈ ਜਾਂਦਾ ਜ਼ਿਆਦਾ, ਗੁੱਸਾ ਹੀ ਬੜਾ ਆਉਂਦਾ। ਚਲੋ ਚੱਲਦਾ ਰਹਿੰਦਾ ਕੋਈ। ਦੋ ਘੰਟੇ ਫਿਰ ਕੇ ਤੇ ਸਪੇਅਰ ਪਾਰਟ ਦੀਆਂ ਦੁਕਾਨਾਂ ਅਸ਼ੋਕ ਨਗਰ 'ਚ ਵੀ, ਤੇ ਇਹ ਮਿਲਿਆ ਪੰਪ ਵਾਲੀ ਦੁਕਾਨ ਤੋਂ, ਦਿੱਲੀ ਡੀਜ਼ਲ ਵਾਲਿਆਂ ਕੋਲੋਂ। ਉਹ ਵੀ ਉਹਨੇ ਲੱਭ ਲੁੱਭ ਕੇ ਦਿੱਤਾ ਵਾ, ਕਹਿੰਦਾ ਏਡੀ ਰੇਅਰ ਚੀਜ਼ ਆ, ਅਸੀਂ ਨਹੀਂ ਰੱਖਦੇ, ਕੋਈ ਵੀ ਨਹੀਂ ਰੱਖਦਾ, ਕਹਿੰਦਾ ਰੇਅਰ ਚੀਜ਼ ਏਡੀ ਬਹੁਤ ਘੱਟ ਲੱਗਦੀ ਆ। ਹੁਣ ਚੱਲੇ ਆ ਵਾਪਸੀ, ਲੱਗ ਜਾਣਾ ਘੰਟਾ ਕੁ, ਜਾਂਦੇ ਆ। ਅੱਜ ਆਪਾਂ ਆਏ ਆ ਜੀ ਵੱਢਣ ਇਸ ਪਾਸੇ, ਉਧਰ ਪਿੰਡ ਰਹਿ ਗਿਆ, ਉਹ ਤਾਲ ਦੇ ਉੱਤੋਂ ਦੀ ਉੱਤੋਂ ਦੀ ਆਈ ਆ, ਆ ਤਾਲ ਦੇ ਉੱਤੇ ਤੇ ਰਾਹ ਬਣਿਆ। ਨਾਲੇ ਟਾਇਰ ਪਾ ਤੇ ਅੱਜ ਆਪਾਂ ਟਰਾਲੇ ਦੇ, ਇਹਦਾ ਟਾਇਰ ਪੈਂਚਰ ਹੋ ਗਿਆ ਸੀ ਤੇ ਟਰਾਲੇ ਦਾ ਪਾਤਾ ਇਹਨੂੰ। ਇੱਧਰ ਨੂੰ ਜਾਣਾ ਕਿਸੇ ਪਾਸੇ ਨੂੰ। ਆ ਪੈਲੀ ਵੱਢਣ ਲੱਗੇ ਸੀ ਤੇ ਭਈਆ ਨਾਰੀਅਲ ਤੋੜਦਾ ਆ। ਐਦਾਂ ਦੇ ਵੀ ਕਿਸਾਨ ਹੈਗੇ ਆ। ਤੇ ਵੇਖੋ ਬਈ ਪ੍ਰਸ਼ਾਦ ਚੜਾਉਂਦੇ ਆ। ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ, ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ, ਹਰ ਇੱਕ ਕਿਸਾਨ ਨੂੰ। ਆਪਾਂ ਤਾਂ ਇਹ ਕਹਿੰਦੇ ਆ, ਸਿੱਧੀ ਜੀ ਗੱਲ ਆ, ਕਿਉਂਕਿ ਫਸਲ ਆ ਛੇ ਮਹੀਨੇ ਬਾਅਦ ਆਉਣੀ ਆਪਣੀ, ਤੇ ਚਾਹੀਦਾ ਵਾ। ਆਪਣੇ ਪੰਜਾਬੀ ਨਹੀਂ ਕਰਦੇ, ਚਾਹੀਦਾ ਪੰਜਾਬੀਆਂ ਨੂੰ। ਸਾਊਥ ਇੰਡੀਆ ਦੇ ਅਕਸਰ ਮੈਂ ਵੇਖੀਆਂ ਵੀਡੀਓ, ਹਰ ਖੱਤੇ 'ਚ ਨਾਰੀਅਲ ਪਾਉਂਦੇ ਆ। ਅੱਜ ਆਪਾਂ ਵੱਢਣੇ ਜੀ ਤਲਾਅ ਜਿਹਾ ਵਾ, ਨੀਵੀਂ ਉੱਚੀ ਜਗ੍ਹਾ, ਤਾਲ ਦਾ ਏਰੀਆ ਆ। ਚੱਲਣ ਦੀ ਮਸ਼ੀਨ ਪਹਿਲਾਂ ਇੱਧਰ ਚੱਲਣ ਦੀ ਸੀ, ਹੁਣ ਉੱਧਰ ਚੱਲਣ ਦੀ ਆ। ਉੱਚੀਆਂ ਨੀਵੀਆਂ ਥਾਵਾਂ, ਬਸ ਇਦਾਂ ਹੀ ਚੱਲੀ ਜਾਂਦਾ ਕੰਮ। ਆਪਾਂ ਨੂੰ ਲੱਭੇ ਇੱਥੇ ਬੇਰ ਤੇ ਆਪਾਂ ਲੱਗ ਪਏ ਬੇਰ ਖਾਣ। ਪਹਿਲਾਂ ਸਾਡੇ ਉੱਧਰ ਵੀ ਗਵਾਲੀਅਰ ਵੀ ਬੜੇ ਹੁੰਦੇ ਸੀ, ਹੁਣ ਤੇ ਪੁੱਟ ਪੁੱਟ ਦਿੱਤੀਆਂ ਮੋੜੀਆਂ ਜੀਆਂ। ਪਹਿਲਾਂ ਬੜੇ ਹੁੰਦੇ ਸੀ ਛੋਟੇ ਛੋਟੇ, ਹੈਗੇ ਖੱਟੇ ਆ ਪਰ ਖੱਟੇ ਖੱਟੇ ਜਿਹੇ ਆ।
ਦਾ ਮੇਰੇ ਵੀ ਪਗੜੀ ਬੰਨ੍ਹਦੇ ਸੀ।
ਅੱਛਾ, ਇੱਕ ਨੰਬਰ ਆ।
कैसी लग रही है?
ਮੁੰਡੇ ਨੇ ਪਰਨਾ ਬਣਾਇਆ ਅੰਗਰੇਜ਼ ਵੀਰ ਕੋਲੋਂ, ਕਹਿੰਦਾ ਮੈਨੂੰ ਵੀ ਨੁੱਕਰ ਵਾਲਾ ਪਰਨਾ ਬੰਨ੍ਹ ਕੇ ਦਿਓ। ਕੌਣ ਸਾ ਗਾਂਵ ਕਿਆ?
ਕੜੇਸਰਾ।
ਕੜੇਸਰਾ ਜੇ ਹੈ ਬਗਲ ਹੈ ਨਾ, ਇੱਥੇ ਪਿੰਡ ਹੈ ਇਹਨਾਂ ਦਾ ਕੜੇਸਰਾ, ਉੱਥੋਂ ਦਾ ਇਹ ਵੀਰ ਹੈਗਾ ਵਾ। ਕੂਆ ਤੁਮਾਰੋ ਜੀ ਆ, ਇਹਨਾਂ ਦਾ ਖੂਹ ਆ, ਇੱਥੇ ਮੂੰਹ ਹੱਥ ਧੋਤਾ ਵਾ ਹੁਣ। ਤੇ ਇਦਾਂ ਦਾ ਕੁਛ ਐਮਪੀ ਦਾ ਹਾਲ ਚਾਲ। ਜਿਹੜੇ ਕਹਿੰਦੇ ਐਮਪੀ 'ਚ ਪਾਣੀ ਹੈ ਨਹੀਂ, ਆ ਵੇਖੋ ਪਾਣੀ ਜ਼ਿਆਦਾ ਪੰਦਰਾਂ ਫੁੱਟ ਹੋਣਾ।
ਬਹੁਤ ਪਾਣੀ ਜ਼ਿਆਦਾ ਤੀਹ ਸੱਠ।
ਨਹੀਂ ਨਹੀਂ, ਪਾਣੀ ਪਾਣੀ ਪੰਦਰਾਂ ਫੁੱਟ ਤੇ ਆ।
ਹਾਂ, ਪਾਣੀ
ਮੰਨ ਲਓ ਅਸੀਂ ਆ ਇੱਥੇ ਖਲੋਤੇ ਆ ਤੇ ਆਹ ਪਾਣੀ ਜੋ ਥੱਲੇ ਵੇਖ ਲਓ। ਤੇ ਐਸੀ ਗੱਲ ਨਹੀਂ ਕਿ ਐਮਪੀ 'ਚ ਪਾਣੀ ਹੈ ਨਹੀਂ, ਪਾਣੀ ਵੀ ਹੈਗਾ ਵਾ।
ਬਹੁਤ ਪਾਣੀ ਦੇ।
ਮਾਹੌਲ ਚਾਲ ਸਾਰਾ ਇੱਕ ਨੰਬਰ ਆ। ਠੀਕ ਹੈ ਬਾਈ।
जे देखो भैया, जो चलते हैं एमपी में मशीन, एक तो मशीन से कटवाई करें, ऊपर से रास्ता बना के दें। जे हमारे ड्राइवर लगे हैं संगत,
ये धनिया काटेंगे।
रोड भी हम बना के दें। कहे ऐसे चलेंगी मशीनें।
अरे सरदार जी, टाइम की बचत है।
ठीक है ठीक है।
टाइम बचाएगा।
ਰਾ- ਰਾਹ ਬਣਾਉਂਦੇ ਆ, ਮਸ਼ੀਨ ਕੱਢਣੀ ਸੀ ਤੇ ਧਨੀਆ ਵੱਢਿਆ ਜੋ ਆਪ ਹੀ ਆਹ ਹੱਲੇ ਵੀ ਲੱਗੇ, ਥੋੜਾ ਜਿਹਾ ਰਹਿ ਗਿਆ ਬਸ, ਤੇ ਅਗਲੇ ਪਾਸੇ ਮਸ਼ੀਨ ਹੋਣੀ ਤੇ ਇੱਧਰ ਥੱਲੇ ਖੱਤੇ ਆ, ਚੱਲੀ ਜਾਂਦੀ ਆ। और जी हैं अपने अरुण भैया अजलेश्वर वाले। तुम्हारी वीडियो डर रही है अब यूट्यूब पे, ठीक है?
डाल दो भाई, डाल दो।
मेरा चैनल है, मेरे यूट्यूब को चैनल है, मैं वहाँ पे डालता रहता हूँ वीडियो।
अच्छा।
हाँ हाँ ਆਪਾਂ ਜਾਂਦੇ ਆ ਜੀ ਘਰ ਨੂੰ ਤੇ ਬੰਦੇ ਗਏ ਆ ਪਹਿਲੋਂ ਚੱਲ, ਮੈਂ ਤੇ ਅੰਗਰੇਜ਼ ਵੀਰ ਰਹਿ ਗਏ ਆ। ਸੋਨੂ ਵੀਰ ਤੇ ਚਲ ਗਿਆ ਮੋਟਰਸਾਈਕਲ ਤੇ, ਨਾਲ ਚਲ ਗਿਆ ਸੁੱਖ। ਤੇ ਹੁਣ ਅਸੀਂ ਜਾਂਦੇ ਆ, ਸਾਨੂੰ ਲੱਗ ਜਾਣਾ ਟਾਈਮ। ਇੱਥੋਂ ਹੈਗਾ ਦੋ ਤਿੰਨ ਕਿਲੋਮੀਟਰ ਦੂਰ, ਲੇਕਿਨ ਹੈਗਾ ਰਾਹ ਇਦਾਂ ਦਾ, ਪੈਲੀਆਂ ਦਾ ਰਾਹ, ਪਈਆਂ ਜੀਆਂ ਬਣੀਆਂ ਵਾ ਉੱਚੀਆਂ ਨੀਵੀਆਂ। ਹਾਲੇ ਅੱਗੇ ਇੱਕ ਡੈਮ ਆ, ਉਹਦੀ ਉੱਤੋਂ ਦੀ ਨਿਕਲਣਾ ਪਾਰ ਜੀ ਦੇ ਉੱਤੋਂ ਦੀ, ਤੇ ਉੱਥੇ ਕਿੱਕਰਾਂ ਕੁੱਕਰਾਂ ਬੜੀਆਂ। ਇਦਾਂ ਦਾ ਕੋਈ ਹਿਸਾਬ ਕਿਤਾਬ ਐਮਪੀ ਦੇ ਇਲਾਕਿਆਂ 'ਚ। ਇਹ ਫੋਰਮੈਨ ਅੰਗਰੇਜ਼ ਸਿੰਘ ਜੀ। ਆਪਾਂ ਚੱਲੇ ਆ ਡੀਜ਼ਲ ਫੁੱਲ ਕਰਾਉਣ ਟੈਂਕੀ। ਏਜੰਟ ਨਾਲ ਗੱਲ ਹੋਈ ਆ ਤੇ ਕਹਿੰਦਾ ਹੁਣੇ ਹੀ ਚੱਲੋ, ਟੈਂਕੀ ਫੁੱਲ ਕਰਾ ਲਈਏ, ਤੇ ਬਾਹਾਂ ਚੱਲੇ ਆ। ਨਿੱਕਿਆਂ ਨਿੱਕਿਆਂ ਰਾਵਾਂ ਥਾਣੀ ਆ ਹਾਲਾਤ ਹੁੰਦੇ ਆ। ਵੇਖੋ ਕੰਡੇ, ਤਾਲ ਦੇ ਕੰਡੇ ਕੰਡੇ ਉੱਤੇ ਆਏ ਆ ਤੇ ਉੱਥੇ ਆ ਕਾਲੀਆਂ ਜਿਹੀਆਂ ਕਿੱਕਰਾਂ, ਜਿਹੜੀ ਦੇਸੀ ਕਿੱਕਰ ਜਿਹਨੂੰ ਕਹਿ ਦਿੰਦੇ ਆ, ਉਹ ਹੀ ਤੇ ਸਟੈਪ ਸਟੁੱਪ 'ਚ ਫਸੀ ਹੋਈ ਆ। ਉੱਤੇ ਵੀ ਕੈਬਿਨ ਤੇ ਵੀ ਆ ਰਹਿਮ ਰਹਿਮ ਕਹਿੰਦੇ ਆ ਕਿ ਰਹਿਮ ਕਹਿੰਦੇ ਆ। ਤੇ ਡੀਜ਼ਲ ਭਰਾਉਣ ਚੱਲੇ ਸੀ ਅਸੀਂ ਕਿਹਾ ਕੰਡੇ ਕੁੰਡੇ ਕੱਢਦੀ ਐ, ਰਾਹ ਤੇ ਡਿੱਗਣਗੇ।
ਆ ਵੀ ਇੱਥੇ ਨਾ ਸੁੱਟ ਦਈਏ, ਰਹਿਣ ਦਈਏ।
ਕੀ ਵਿੱਚ ਗਾਂਹ ਕਰ ਦੋ। ਆ ਕੋਈ ਮੋਟੀ ਕਿੱਕਰ ਫਸੀ ਆ। ਮੈਂ ਸਿੱਖਣ ਡਿਆ ਮਸ਼ੀਨ ਚਲਾਉਣੀ ਰੋਡ ਤੇ, ਡੀਜ਼ਲ ਪਾਉਣ ਜਾਣ ਮੈਂ ਕਿਹਾ ਮੈਂ ਚਲਾਉਣਾ ਅੱਜ।
ਆਪਾਂ ਪਹੁੰਚ ਗਏ ਜੀ ਪੰਪ ਤੇ, ਤੇ ਟੰਕੀ ਲੱਗੇ ਆ ਫੁੱਲ ਕਰਾਉਣ। ਠੀਕ ਆ ਜੀ, ਤੇ ਹੁਣ ਦੋ ਦਿਨ ਸੌਖੇ ਲੰਘ ਜਾਣਗੇ, ਨਹੀਂ ਤਾਂ ਅੱਗੇ ਕੈਨ ਢੋਣੇ ਪੈਂਦੇ ਸੀ। ਜੇ ਐਮ ਆਈ ਸੇਠ ਜੀ ਅਚਲੇਸ਼ਵਰ ਬਾਰੇ, ਅਚਲੇਸ਼ਵਰ ਹੈ ਨਾ ਗਾਉਂ ਨਾਮ?
ਹਾਂ,
ਅਚਲੇਸ਼ਵਰ ਬਾਰੇ। टंकी फुल हो रही है, अब दो दिन आराम से कर जाएंगे, तीन दिन। ਐਦਾਂ ਦਾ ਮਾਹੌਲ ਚਾਲ। ਬੰਦਿਆਂ ਨੂੰ ਲੱਗਣ ਦੀ ਹੈ ਠੰਡ, ਤੇ ਅੱਜ ਬਾਲ ਕੇ ਬੈਠੇ ਆ ਅੱਗ, ਤੇ ਠੰਡ ਵਾਸਤੇ ਮੈਂ ਹੈਵੀ ਗਈ ਆ। ਤੇ ਆਪਾਂ ਛਕਾਂਦੇ ਆ ਪ੍ਰਸ਼ਾਦਾ, ਬਣੇ ਆ ਦਾਲ ਚੌਲ ਨਾਲ ਰੋਟੀਆਂ। ਆ ਬੱਗਾ ਫੋਰਮੈਨ।